ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਏ ਜਰਸੀ ਦੇ ਨਗੀਨੇ ਤੇ ਤਿੰਨ ਆ ਗਏ ਬਾਈ ਐਚ ਐਫ ਦੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਆਂ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਕਰਨਾ ਕਰਨਾ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂ ਹਾਂ ਬਈ, ਚੜ੍ਹਦੀ ਕਲਾ ਵਾ। ਨਾਮ ਕਰਨਾ ਗਿਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਆ ਗਿਆ ਆਪਾਂ ਨੂੰ।
ਨੇੜੇ ਪਿੰਡ।
ਨੇੜੇ ਆਪਣੇ ਫਤਿਹਗੜ੍ਹ ਸੰਨਾ ਵੀ ਆ ਗਿਆ, ਬਰਨਾਲਾ, ਧਨੌਲਾ, ਹੰਡਿਆਇਆ।
ਹੂੰ ਮੋਬਾਈਲ ਨੰਬਰ ਬੋਲ।
ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਕਰਨਾ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖ ਰਿਹਾ, ਕਿੰਨੀ ਕੁ ਉਮਰ ਦਾ ਆ ਗਿਆ?
ਬਾਈ ਆ ਸਲੋ ਮੈਨ ਦਾ ਬੱਚਾ ਗਾ ਤੇ ਸਾਢੇ ਪੰਜ ਮਹੀਨਿਆਂ ਦੀ ਇਹਦੀ ਉਮਰ ਹੈਗੀ।
ਹੂੰ ਠੀਕ ਹੈ। ਝੋਲੀ।
ਚਾਰ ਗੁਲਾਬੀ ਥਣ ਨੇ।
ਹੂੰ ਚਾਰ ਥਣ ਬਾਈ ਗੁਲਾਬੀ ਥਣ ਮਿਲਣਗੇ ਸਾਨੂੰ।
ਇਹਦੀ ਮਾਂ ਦਾ ਬਈ ਅਠੱਤੀ ਲੀਟਰ ਦਾ ਰਿਕਾਰਡ ਪਲੂਨ ਦਾ ਰਿਹਾ ਗਾ।
ਬਾਕੀ ਬਰੀਡ ਬੜੀ ਆ ਬੱਚੇ ਦੇ ਨਾ, ਬਾਹਲਾ ਬੱਚਾ ਸੋਹਣਾ ਹੈ ਨਾ।
ਦਿਖਾਈ। ਬੱਚੇ ਬਾਈ ਉਹਦੇ ਪਾਏ ਸੀ ਅੱਜ ਆਪਾਂ ਬੱਚੇ ਬਰੀਡ ਵਾਲੇ।
ਹੂੰ ਸਹੀ ਗੱਲ ਹੈ।
ਤੂੰ ਬੱਚੇ ਤੂੰ ਬਸ ਤੂੰ ਮੈਨੂੰ ਕਹ ਤੂੰ ਪਿੰਡ ਆ ਹੋਈ ਤਾਂ ਕਰਕੇ ਤੈਨੂੰ ਫੋਨ ਫੋਨ ਨਾ ਵੀਡੀਓ ਪਾ ਦੇਣਾ। ਨਹੀਂ ਬੱਚਾ ਆਪਾਂ ਇਕੱਠੇ ਦਸ ਬਾਰਾਂ ਕਰਕੇ ਵੀਡੀਓ ਪਾਉਣੀ ਸੀ।
ਹੂੰ ਠੀਕ ਹੈ।
ਨਮਾਏ ਹੁਣ ਸੁੱਕਿਆ ਸੱਕਿਆ ਨਹੀਂ ਹੈਗਾ ਬੱਚਾ ਹਜੇ।
ਲੈ ਬਰੀਡ ਬਰੂਡ ਦੇਖ ਵਾਲੀ ਆ ਹਨਾ, ਨਗੀਨਾ ਪੀਸ।
ਯਾਰ ਇਹਦਾ ਨਮਾਈਆਂ ਹੀ ਆ ਬਸ, ਕਾਲੀ ਕਾਲੀ ਚ ਤੇਜ਼ੀ ਚ ਨਮਾਤੀਆਂ ਦਾ ਬਸ ਆਪਾਂ।
ਤੇ ਕਰਨੇ ਮੁੱਲ ਫਿਰ ਕੱਲੀ ਕੱਲੀ ਦਾ ਜਾਇਜ਼ ਰਹਿਣਗੇ?
ਮੁੱਲ ਫੋਨ ਤੇ ਜਮਾ ਵੱਡ ਜਮਾ ਜਾਇਜ਼। ਤੂੰ ਇਹ ਤੂੰ ਬੱਚੇ ਤੂੰ ਐ ਸੁਣਾ ਬਾਲੇ ਜਾਇਜ਼ ਇਕੱਠੀਆਂ ਦਾ ਮੈਂ ਮੂੰਹ ਕਰ ਦਾਂਗੇ।
ਠੀਕ ਹੈ। ਹੂੰ ਠੀਕ ਹੈ। ਮੁੱਲ ਬਾਈ ਕਹਿੰਦਾ।
ਤਨਿਆਰ ਫਾਰਮ ਚੋਂ ਲਈਆਂ, ਤਨਿਆਰੇ ਦੀ ਔਲੀ ਬਾਹਲੀ ਕਰਦੀਆਂ ਯਾਰ।
ਹੂੰ ਬਾਕੀ ਬੱਚਾ ਪਲਿਆ ਬਹੁਤ ਆ ਹਨਾ।
ਹਾਂ ਹਾਂ, ਥੋ ਡਰਦੀ ਹੈਗੀ ਇੱਕ।
ਸਹੀ ਗੱਲ ਆ ਬਾਈ, ਥੋੜਾ ਇਹਨਾਂ ਡਰਦਾ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ। ਇੱਕ ਥੋੜਾ ਧਲਿਆਰੇ ਦੀ ਹਲਕਤ ਕਰਦਾ ਬੱਚਾ। ਤੇ ਮੁੱਲ ਬਾਈ ਕਹਿੰਦਾ ਬਾਈ ਊਂ ਫੋਨ ਤੇ ਰਹੂਗਾ ਕੱਲੀ ਕੱਲੀ ਦਾ, ਤੇ ਮੁੱਲ ਜਮਾ ਜਾਇਜ਼ ਰਹੂਗਾ ਹਨਾ।
ਜਾਇਜ਼। ਹਾਂ ਹਾਂ, ਇਹਦੀ ਉਮਰ ਹੋਊ ਬਈ ਇਹਨੇ ਜੋੜੇ ਸਾਢੇ ਚਾਰ ਚਾਰ ਮੰਥ ਇਹਨਾਂ ਦੀ ਉਮਰ ਹੈਗੀ।
ਤੇ ਦੋ ਨੰਬਰ ਤੇ ਬੱਚਾ ਕਰਨਾ। ਤੇ ਦਿਖਾਈ ਝੋਲੀ ਮਾੜੀ।
ਝੋਲੀ ਦਿਖਾਈ ਲੈ।
ਥਣ ਬੜਾ ਚੰਗਾ ਆ ਗਿਆ ਹਨਾ।
ਜੰਮਾ ਬਈ ਯਾਰ।
ਹੂੰ ਸਹੀ ਗੱਲ ਆ ਬਾਈ, ਥਣ ਥਣ ਫੁੱਲ ਚੰਗਾ।
ਬੱਚੇ ਬਹੁਤ ਦੀ ਵੀਡੀਓ ਪਾਈ ਸੱਤ ਦੀ ਬਈ ਪਰਸੋਂ ਚੌਥੇ, ਉਹ ਵੀ ਸਾਰੀਆਂ ਵੇਖੀਆਂ।
ਹੂੰ
ਆ ਬੱਚੇ ਦਾ ਅੱਜ ਹੀ ਆਇਆ ਆਪਣੇ ਕੋਲੇ।
ਬਰੀਡ ਬਹੁਤ ਆ ਬੱਚਿਆਂ ਦੀ ਹਨਾ।
ਦਿਖਾਈ।
ਲੈ ਫੇਸਬੁੱਕ ਚੈੱਕ ਕਰਾ ਦਈਏ ਮਾੜਾ ਜਿਹਾ ਇੱਧਰ ਨੂੰ ਕਰੀ। ਕਿਆ ਬਾਤ ਆ, ਬੜਾ ਸੋਹਣਾ ਮੂੰਹ ਮਾ ਹਨਾ।
ਐਰ ਸ਼ਹਿਰ ਚ ਪੈਂਦਾ ਮਾੜਾ ਮਾੜਾ।
ਹੂੰ ਸਹੀ ਗੱਲ ਆ।
ਦਿਖਾਉਂਦਾ ਝਲਕੀਆਂ ਆਈਆਂ ਮਾੜੀਆਂ ਮਾੜੀਆਂ ਪਰ।
ਕਿਆ ਬਾਤ ਆ, ਬਰੀਡ ਵਾਲੇ ਬੱਚੇ ਆ, ਚਮਕ ਦਮਕ ਵਾਲੇ ਬੱਚੇ ਹੈਗੇ। ਕਰਨੇ ਮੁੱਲ ਤਾਂ ਨਹੀਂ ਫਿਰ ਬਾਹਲੇ ਕਰਦਾ?
ਮੁੱਲ ਆਇਆ ਇਹਦਾ ਕੱਲੇ ਮੁੱਲ ਦੱਸ ਵੀ ਦਿੰਦੇ ਆ, ਦਸ ਪੰਜ ਸੌ ਦੀ ਆ।
ਹੂੰ ਦਸ ਹਜ਼ਾਰ ਪੰਜ ਸੌ ਸਾਢੇ।
ਹਾਂ, ਇਹਦਾ ਵੀ ਦਸ ਪੰਜ ਸੌ, ਇਹਦਾ ਸਾਰੀਆਂ ਦਸ ਦਸ ਪੰਜ ਪੰਜ ਸੌ, ਇਹਦਾ ਵੱਧ ਹੋਊ, ਇਹਦਾ ਫੋਨ ਤੇ ਕਰਦੇ ਕੱਲੀ ਦਾ।
ਠੀਕ ਆ, ਉਹਦਾ ਬਾਈ ਕਹਿੰਦਾ ਫੋਨ ਤੇ ਕਰ ਦਾਂਗੇ।
ਹਾਂ
ਇਹਨਾਂ ਦਾ ਦੱਸਤਾ ਸਾਢੇ ਦਸ ਦਸ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਨਾਂ ਦਾ ਮੁੱਲ ਆ।
ਹਾਂ, ਆ ਚਾਰ ਦਾ ਆ ਗਿਆ ਬਈ, ਇਹ ਦੋ ਨੰਬਰ ਤੋਂ ਲੈ ਕੇ ਪੰਜ ਤੱਕ, ਪੰਜ ਨੰਬਰ ਤੱਕ ਚਾਰ ਹੀ ਸਨ।
ਤਿੰਨ ਨੰਬਰ ਬੱਚਾ। ਹੂੰ ਇਹਦੇ ਬੱਚੇ ਦੀ ਝੋਲੀ, ਕਿਆ ਬਾਤ ਆ, ਚਾਰ ਥਣ ਹਨਾ, ਫੋਟ ਨਹੀਂ ਕੋਈ ਸਾਂਗ ਨਹੀਂ।
ਫੇਰ ਦਿਖਾਈ ਬੱਚੇ ਦਾ।
ਬਰੀਡ ਦੇਖ ਯਾਰ ਬੱਚੇ ਦੀ, ਬੜੀ ਕਮਾਲ ਦੀ ਆ ਗਈ ਨਾ।
ਬਾਹਲੀ ਯਾਰ।
ਹੂੰ ਥਣ ਥਣ ਚਾਰ ਮਿਲਣਗੇ ਤੇ ਕੋਈ ਬਾਈ ਕਹਿੰਦਾ ਫੋਟ ਸੰਗ ਨਹੀਂ ਮਿਲਣੀ।
ਹੂੰ
ਤੋਰ ਦੇ ਮਾੜਾ ਜਿਹਾ ਬਾਈ, ਥੋੜਾ ਜਿਹਾ ਤੇਰੇ ਧਲਿਆਰੇ ਦਾ ਕਰਕੇ ਬੱਚਾ ਹਲਕਤ ਜੀ ਜ਼ਰੂਰ ਕਰਦਾ ਗਾ। ਤੇ ਮਦਰਾਂ ਦਾ ਇਹਦਾ ਕੀ ਰਿਕਾਰਡ ਆ ਬਾਈ?
ਹੈਗਾ ਬਈ ਇਹਦਾ ਬੱਤੀ ਤੇ ਤੀਹ ਕਿਲੋ ਦਾ।
ਠੀਕ ਹੈ ਬਾਈ।
ਹਾਂ ਹਾਂ
ਤੇ ਇਹਦਾ ਵੀ ਸਾਢੇ ਦਸ ਹਜ਼ਾਰ ਮੁੱਲ।
ਹਾਂ ਬਈ, ਸਾਢੇ ਦਸ ਹਜ਼ਾਰ ਰੁਪਇਆ ਲੈ ਲੈਣਾ ਆਪਾਂ।
ਠੀਕ ਹੈ ਬਾਈ, ਸਾਢੇ ਦਸ ਹਜ਼ਾਰ ਰੁਪਏ ਬਾਈ ਕਹਿੰਦਾ ਇਹਦਾ ਮੁੱਲ।
ਤੂੰ ਐ ਵੇਲਾ ਯਾਰ, ਇਕੱਠੀਆਂ ਦਾ ਵੀ ਕਰ ਦੇਣਾ ਆਪਾਂ।
ਹੂੰ
ਮੈਂ ਮੁੱਲ ਲੈਣੇ, ਪੈਸੇ ਲੈਣੇ ਆ ਬਈ ਇੰਨੇ ਨੇ ਨਾ, ਮਾਨ ਤਾਂ ਨਹੀਂ ਹੋਣਾ ਤੂੰ।
ਠੀਕ ਆ ਬਾਬਾ ਜੀ ਕਹਿੰਦਾ ਲੈਣ ਦੇਣ ਮੁੱਲ ਹੀ ਕਰਨੇ ਆ ਬਾਈ, ਬਾਹਲੇ ਮੁੱਲ ਨਹੀਂ ਕਰਨੇ।
ਬਾਕੀ ਬੱਚਿਆਂ ਦੇ ਜਿਸ ਹਿਸਾਬ ਨਾਲ ਉਮਰ ਆ ਬਾਈ, ਉਸ ਹਿਸਾਬ ਨਾਲ ਕੱਦ ਵੀ ਚੰਗੇ ਆ ਗਏ।
ਲੋਟ ਆ। ਹੂੰ, ਬੱਚੇ ਬਰੀਡ ਸਾਹਮਣੇ ਮੇਰੇ ਬਾਲੇ ਆ।
ਹੂੰ, ਸਹੀ ਗੱਲ। ਤੇ ਦੋ ਜਰਸੀ ਦੇ ਬੱਚੇ ਆ ਹਨਾ?
ਆ ਜਰਸੀ ਆ ਗਈ ਬਾਈ, ਸਾਢੇ ਚਾਰ ਮਹੀਨਿਆਂ ਦੀ ਇਹਦੀ ਉਮਰ ਆ ਗਈ।
ਹੂੰ, ਠੀਕ ਹੈ।
ਦਿਖਾ ਦੇ ਇੱਥੋਂ ਹੀ।
ਬਾਕੀ ਬੁੱਧੀ ਬਾਦੀ ਬੜੀ ਚਮਕ ਵਾਲੀ ਬੱਚੇ ਦੀ ਹਨਾ।
ਹਾਂ ਹਾਂ ਹਾਂ, ਉਹ ਹੀ ਲੈ ਬੱਚਾ
ਸਹੀ ਗੱਲ ਆ। ਹੂੰ, ਲੈ ਫੇਸ ਫੂਸ ਦੇਖੋ ਬਾਈ ਬੱਚੇ ਦਾ,
ਮੇਲਿਆਂ ਦੇ ਸਾਡਾ ਨਾ ਜਰਸੀ ਤਿਆਰ ਹੋਣਾ ਨਹੀਂ ਤੈਨੂੰ
ਕਿਆ ਬਾਤ ਆ, ਥਾਣੀ ਵਾਲਾ ਚੰਗਾ ਹੈ ਨਾ।
ਗਾਡਰ ਹੀ ਹੈ। ਇਹ ਗੁਰਾਂ ਦਿਖਾ ਦੇ ਲੈ ਯਾਰ, ਕੋਈ ਕੌਣ ਦਿੰਦਾ ਬਾਬੀ ਵੀ ਯਾਰ ਮੰਗਦੇ ਆ।
ਹੂੰ, ਕਿਆ ਬਾਤ ਆ। ਹੂੰ, ਸਹੀ ਗੱਲ ਆ, ਬਰੀਡ ਵਾਲੇ ਬੱਚੇ ਆ ਕਿ ਨਹੀਂ?
ਜੇ ਬੱਚੀ ਆ ਕੱਲੀ ਲੋ ਪਚਾਨਵੇਂ ਸੌ ਆ ਵੀ ਆਫਰ ਹੀ ਅੱਜ ਦਾ ਆਹ।
ਪਚਾਨਵੇਂ ਸੌ ਦੀ। ਠੀਕ ਹੈ ਬਾਈ। ਬਾਈ ਕਹਿੰਦਾ ਪਚਾਨਵੇਂ ਸੌ ਦੀ ਇਹ ਦੇਣੀ, ਕਹਿੰਦਾ ਆਫਰ ਹੀ ਦੇ ਦੇਣੇ ਆ ਕਹਿੰਦਾ। ਤੇ ਪਚਾਨਵੇਂ ਸੌ ਦੀ ਇਹ, ਪਚਾਨਵੇਂ ਸੌ ਦੀ ਇਹ, ਦੋਵੇਂ ਪਚਾਨਵੇਂ ਤੋਂ ਪਚਾਨਵੇਂ ਸੌ ਦੀ।
ਹਾਂ ਬਸ ਆਪਾਂ ਲੈਣੇ ਯਾਰ ਰੁਪਈਏ ਬਾ, ਠੀਕ ਹੈ ਨਾ।
ਹੂੰ,
ਆਪਾਂ ਨੂੰ ਤਾਂ ਵੀ ਆਹ ਮਾਲ ਆ ਗਿਆ, ਆਪਾਂ ਹੋਰ ਲਿਆਉਂਦੇ ਹੋਈਏ ਬਾ, ਠੀਕ ਹੈ ਨਾ।
ਠੀਕ ਹੈ ਬਾਈ।
ਆਪਾਂ ਉਹਦਾ
ਲੈ ਬਾਈ ਝੋਲੀ ਆਪਾਂ ਇਹਦੀ ਵੀ ਚੈੱਕ ਕਰਾ ਦੀ। ਲੈ।
ਤਾਂ ਚਾਰ ਚਾਰ ਹੀ ਹੋਣ ਹਾਂ।
ਹੂੰ, ਹੋਰ ਸਾਂ।
ਪੰਜ ਜੇ ਪੰਜਵੀਂ ਦਾ ਨਿਸ਼ਾਨ ਵੀ ਹੋਇਆ ਨਾ, ਬੱਚੀ ਫ੍ਰੀ ਹੋ ਜੂ, ਠੀਕ ਆ।
ਹੂੰ, ਠੀਕ ਹੈ, ਕਿਆ ਬਾਤ।
ਹਾਂ, ਅਲੱਗ ਕਿਰਾਇਆ ਵੀ ਬਸ ਕਰਾਂਗੇ, ਬੱਚੀ ਫ੍ਰੀ ਦੇ ਕੇ ਤੋਰਾਂਗੇ ਗੱਲ ਨੂੰ।
ਹੂੰ, ਬਾਕੀ ਲੈ ਫੇਸ ਬਿਊਟੀ, ਰੰਗ ਰੂਪ, ਚਮਕ ਦਮਕ ਬੱਚੇ ਚ ਫੁੱਲ ਆ ਗਈ।
ਹਾਂ ਹਾਂ, ਸੁੱਕੀਆਂ ਨਹੀਂ ਹੈਗੀਆਂ ਇਹ ਬਿੰਦਰ, ਤੈਨੂੰ ਪਤਾ ਨਾ ਬੱਚੇ ਨੂੰ ਮਾਈ ਨੂੰ ਹੁਣੀ ਆ ਗਏ ਹਜੇ।
ਹੂੰ, ਤੇ ਕਰਨਾ ਫਿਰ ਸੇ ਇਕੱਠੀਆਂ ਹੀ ਲੈ ਜੇ ਕੋਈ,
ਇਕੱਠੀਆਂ ਲੈ ਜਾ, ਪੰਜਾਹ ਦੀਆਂ ਦੇ ਦਾਂਗੇ ਯਾਰ,
ਹੋ ਜੂ ਮਾਨਤਾਨ ਥੋੜਾ ਘਣਾ।
ਕਰ ਦਾਂਗੇ ਗੱਲ
ਠੀਕ ਆ ਬਾਈ ਕਹਿੰਦਾ ਜੇ ਕੋਈ ਇਕੱਠੀਆਂ ਲੈ ਜੂ ਤਾਂ ਬਾਈ ਆਪਾਂ ਪੰਜਾਹ ਹਜ਼ਾਰ ਰੁਪਏ ਦੀਆਂ ਸਾਰੀਆਂ ਬੱਸੀਆਂ ਦੇ ਦਿਆਂ।
ਇਕੱਠੀਆਂ। ਕੱਲੀ ਕੱਲੀ ਦਾ ਤਾਂ ਬਾਹਲਾ ਮੁੱਲ ਹੈਗਾ ਉਹਦਾ, ਕੱਲੀ ਬੱਚੀ ਹੋਇਆ ਵੀਹ ਹਜ਼ਾਰ ਕੱਲੀ ਦਾ ਤਾਂ ਜੇ ਊਂ ਕਰਨਾ ਹੋਵੇ।
ਹੂੰ, ਸਹੀ ਗੱਲ ਆ, ਚੰਗੀ ਬਰੀਡ ਵਾਲੇ ਬੱਚੇ ਆ ਕਿ ਨਹੀਂ?
ਹੂੰ ਹੂੰ ਹਾਂ ਹੀ ਲੈ।
ਕਿਆ ਬਾਤ ਆ ਬਾਈ। ਹੂੰ, ਸਹੀ ਗੱਲ ਆ। ਫੁੱਲ ਵਜਨ, ਫੁੱਲ ਕੱਦ ਵਾਲੇ ਬੱਚੇ ਆ, ਉਮਰ ਦੇ ਹਿਸਾਬ ਨਾਲ ਕੱਦ ਚੰਗੇ ਆ ਬਾਈ। ਕਿਸੇ ਵੀ ਵੀਰ ਨੂੰ ਪੰਜਾਂ ਚੋਂ ਕੋਈ ਵੀ ਬੱਚਾ ਪਸੰਦ ਆਵੇ, ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।